ਜਿਹਦੀ ਮੌਤ ਹੋਈ ਹੈ ਮੁੰਡੇ ਦੀ, ਕੀ ਨਾਮ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀ?
ਉਹਦਾ ਨਾਂ ਸ਼ੁਭਕਰਨ, ਛੋਟਾ ਨਾਂ ਗੁੱਗੂ, ਉਮਰ ਇੱਕੀ ਸਾਲ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹੈ, ਜਿਹੜਾ ਕਿ ਪੁਲਿਸ ਦੀ ਗੋਲੀ ਨਾਲ ਸਿਰ 'ਚ ਗੋਲੀ ਲੱਗਣ ਦੇ ਨਾਲ ਇੱਕ ਪਾਸਿਓਂ ਵੱਜੀ, ਦੂਜੇ ਬੰਨੇ ਪਾਰ ਕਰ ਗਈ ਆ। ਪੁਲਿਸ, ਹਰਿਆਣਾ ਪੁਲਿਸ ਦੀ ਗੋਲੀ ਨਾਲ ਉਹਦੀ ਜਿਹੜੀ ਆ ਉਹ ਮੌਤ ਹੁੰਦੀ ਆ।
ਗੋਲੀ ਕੀ ਮਤਲਬ ਜਿਹੜੀ ਪੁਲਿਸ ਵੱਲੋਂ ਚਲਾਈ ਗਈ ਸੀ ਜੀ, ਜਾਂ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਸੀ? ਜਿਵੇਂ ਦੀ ਵੀਡੀਓ ਵੀ ਧੂੰਆਂ ਹੀ ਧੂੰਆਂ ਹੋ ਗਿਆ, ਜਿਹੜੀ ਇੱਕਦਮ ਸਿੱਧੀ ਨੌਜਵਾਨ ਦੇ ਦਿਮਾਗ 'ਤੇ ਹੀ ਆ ਕੇ ਵੱਜੀ ਮਤਲਬ ਗੋਲੀ।
ਦੇਖੋ ਕਾਕਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੇ ਮਨਸੂਬੇ ਕੀ ਨੇ।
ਜੀ।
ਤੁਹਾਨੂੰ ਇਹ ਪਤਾ ਕਿ ਜਦੋਂ ਅਸੀਂ ਤੇਰਾਂ ਤਰੀਕ ਨੂੰ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਲਈ, ਜਿਹੜੀਆਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕੇਂਦਰ ਸਰਕਾਰ ਨੇ ਮੰਗਾਂ ਪ੍ਰਵਾਨ ਕਰਨੀਆਂ ਸੀ ਤੇ ਲਿਖਤੀ ਪੱਤਰ ਸਾਨੂੰ ਜਾਣ ਲੱਗਿਆਂ ਦਿੱਤਾ ਸੀ, ਜਦੋਂ ਅਸੀਂ ਮੋਰਚਾ ਸਸਪੈਂਡ ਕਰਕੇ ਗਏ ਹਾਂ ਦਿੱਲੀ ਬਾਰਡਰਾਂ ਦੇ ਉੱਤੋਂ, ਉਹ ਮੰਗਾਂ ਅਜੇ ਤੱਕ ਲਾਗੂ ਨਹੀਂ ਹੋਈਆਂ।
ਜੀ, ਜੀ, ਜੀ,
ਜਿਹਦੀ ਮੌਤ ਹੋਈ ਹੈ ਮੁੰਡੇ ਦੀ, ਕੀ ਨਾਮ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀ?
ਉਹਦਾ ਨਾਂ ਸ਼ੁਭਕਰਨ, ਛੋਟਾ ਨਾਂ ਗੁੱਗੂ, ਉਮਰ ਇੱਕੀ ਸਾਲ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਹੈ, ਜਿਹੜਾ ਕਿ ਪੁਲਿਸ ਦੀ ਗੋਲੀ ਨਾਲ ਸਿਰ 'ਚ ਗੋਲੀ ਲੱਗਣ ਦੇ ਨਾਲ ਇੱਕ ਪਾਸਿਓਂ ਵੱਜੀ, ਦੂਜੇ ਬੰਨੇ ਪਾਰ ਕਰ ਗਈ ਆ। ਪੁਲਿਸ, ਹਰਿਆਣਾ ਪੁਲਿਸ ਦੀ ਗੋਲੀ ਨਾਲ ਉਹਦੀ ਜਿਹੜੀ ਆ ਉਹ ਮੌਤ ਹੁੰਦੀ ਆ।
ਗੋਲੀ ਕੀ ਮਤਲਬ ਜਿਹੜੀ ਪੁਲਿਸ ਵੱਲੋਂ ਚਲਾਈ ਗਈ ਸੀ ਜੀ, ਜਾਂ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਸੀ? ਜਿਵੇਂ ਦੀ ਵੀਡੀਓ ਵੀ ਧੂੰਆਂ ਹੀ ਧੂੰਆਂ ਹੋ ਗਿਆ, ਜਿਹੜੀ ਇੱਕਦਮ ਸਿੱਧੀ ਨੌਜਵਾਨ ਦੇ ਦਿਮਾਗ 'ਤੇ ਹੀ ਆ ਕੇ ਵੱਜੀ ਮਤਲਬ ਗੋਲੀ।
ਦੇਖੋ ਕਾਕਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੇ ਮਨਸੂਬੇ ਕੀ ਨੇ।
ਜੀ।
ਤੁਹਾਨੂੰ ਇਹ ਪਤਾ ਕਿ ਜਦੋਂ ਅਸੀਂ ਤੇਰਾਂ ਤਰੀਕ ਨੂੰ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਲਈ, ਜਿਹੜੀਆਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕੇਂਦਰ ਸਰਕਾਰ ਨੇ ਮੰਗਾਂ ਪ੍ਰਵਾਨ ਕਰਨੀਆਂ ਸੀ ਤੇ ਲਿਖਤੀ ਪੱਤਰ ਸਾਨੂੰ ਜਾਣ ਲੱਗਿਆਂ ਦਿੱਤਾ ਸੀ, ਜਦੋਂ ਅਸੀਂ ਮੋਰਚਾ ਸਸਪੈਂਡ ਕਰਕੇ ਗਏ ਹਾਂ ਦਿੱਲੀ ਬਾਰਡਰਾਂ ਦੇ ਉੱਤੋਂ, ਉਹ ਮੰਗਾਂ ਅਜੇ ਤੱਕ ਲਾਗੂ ਨਹੀਂ ਹੋਈਆਂ।
ਜੀ, ਜੀ, ਜੀ,